ਲਓ ਜੀ, ਜੇ ਤੁਹਾਡੇ ਗੀਜਰ ਵਿੱਚ ਪਾਣੀ ਘੱਟ ਆਉਂਦਾ ਤਾਂ ਆਪਾਂ ਘਰੇ ਚੈੱਕ ਕਰ ਸਕਦੇ ਹਾਂ। ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਪਹਿਲਾਂ ਜਿਹੜੀ ਪਾਈਪ ਹੁੰਦੀ ਹੈ, ਜਿਹੜੀ ਗੀਜਰ ਦੇ ਵਿੱਚ ਇਨਪੁੱਟ ਹੁੰਦੀ ਹੈ, ਖੋਲ੍ਹ ਕੇ ਦੇਖਣੀ ਜੇ ਇਹ 'ਚ ਪਾਣੀ ਪੂਰਾ ਆਉਂਦਾ। ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਹਾਂ। ਦੇਖੋ, ਬਹੁਤ ਪ੍ਰੈਸ਼ਰ ਹੈ ਅਤੇ ਇਹਨੂੰ ਆਪਾਂ ਕੱਸ ਦੇਣੀ ਹੈ। ਫਿਰ ਇਸ ਤੋਂ ਬਾਅਦ ਆਪਾਂ ਜਿਹੜੀ ਨਾਲ ਵਾਲੀ ਦੂਜੀ ਪਾਈਪ ਹੁੰਦੀ, ਜਿਹਦੇ ਵਿੱਚੋਂ ਗੀਜਰ 'ਚੋਂ ਪਾਣੀ ਬਾਹਰ ਨਿਕਲਦਾ, ਆਪਾਂ ਉਹ ਦੇਖਣੀ ਹੈ। ਇਹਦਾ ਫਾਇਦਾ ਇਹ ਹੁੰਦਾ ਵੀ ਕਈ ਵਾਰੀ ਆਪਾਂ ਮਿਸਤਰੀ ਨੂੰ ਸੱਦਦੇ ਹਾਂ ਅਤੇ ਕੰਮ ਥੋੜ੍ਹਾ ਹੁੰਦਾ, ਆਪਾਂ ਆਪ ਵੀ ਚੈੱਕ ਕਰ ਸਕਦੇ ਹਾਂ। ਹਾਂ, ਜੇ ਗੀਜਰ ਦੀ ਸਰਵਿਸ ਹੁੰਦੀ ਹੈ ਤਾਂ ਉਹ ਤਾਂ ਪੂਰੀ ਖੋਲ੍ਹ ਕੇ ਆਪਾਂ ਨੂੰ ਕਰਨਾ ਹੀ ਪੈਂਦਾ। ਅਤੇ ਪਰ ਜਿਹੜਾ ਆਹ ਤਰੀਕਾ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਪਾਈਪ ਵੇਖੋ ਥੱਲੋਂ ਖੋਲ੍ਹ ਰਹੇ ਹਾਂ, ਇੱਥੋਂ ਆਪਾਂ ਨੂੰ ਪਤਾ ਲੱਗ ਜੂ ਗੀਜਰ 'ਚ ਪਾਣੀ ਕਿੰਨਾ ਕੁ ਆਉਂਦਾ, ਕਿਉਂਕਿ ਮੈਨੂੰ ਪਾਈਪ ਥੋੜ੍ਹੀ ਜਿਹੀ ਇਹ ਹੁੰਦਾ, ਇਹਨਾਂ ਦੇ ਮੂੰਹ ਬੰਦ ਹੋ ਜਾਂਦੇ ਪਾਈਪ ਦੇ, ਜਿਹੜੇ ਆਪਣੇ ਪਾਈਪਾਂ ਦੇ ਮੂਹਰੇ ਹੁੰਦੇ ਆ ਨਿੱਪਲ ਜਿਹੇ ਲੱਗੇ ਪਿੱਤਲ ਜਿਹੇ ਦੇ, ਪਾਈਪ ਵਿੱਚੋਂ ਨਹੀਂ ਬੰਦ ਹੁੰਦੀ, ਉਹ ਬੰਦ ਹੋ ਜਾਂਦੇ ਆ। ਜੇ ਤਾਂ ਪਾਈਪ ਉਹੀ ਖੁੱਲ੍ਹ ਜੇ ਤਾਂ ਠੀਕ ਹੈ, ਅਤੇ ਨਹੀਂ ਕੀ ਕਰਨਾ ਆਪਾਂ ਪਾਈਪ ਆ ਜਿਹੜੀ ਆਪਣੀ ਉਹ ਨਵੀਂ ਲਾ ਸਕਦੇ ਹਾਂ। ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ, ਇੱਕ ਮਿੰਟ ਤੁਸੀਂ ਦੇਖੋ, ਪਾਣੀ ਦਾ ਪ੍ਰੈਸ਼ਰ ਆਪਾਂ ਨੂੰ ਪਤਾ ਲੱਗ ਜੂ। ਇਹਦੇ ਗੇਟ ਵਾਲ ਨਹੀਂ ਲੱਗਾ ਹੋਇਆ, ਨਹੀਂ ਗੀਜ਼ਰ ਦੇ ਗੇਟ ਵਾਲ ਲੱਗਿਆ ਹੋਣਾ ਜ਼ਰੂਰੀ ਹੈ। ਹੁਣ ਟੈਂਕੀ ਤੋਂ ਪਾਣੀ ਬੰਦ ਕਰਨਾ, ਤੁਸੀਂ ਦੇਖ ਸਕਦੇ ਹੋ। ਇਹ ਹੁਣ ਪਾਈਪ ਤੋਂ ਵਾਲ ਲਾਵਾਂਗੇ, ਪਾਈਪ ਚੜ੍ਹ ਪਾਣੀ ਬਹੁਤ ਆਈ। ਇਸ ਤੋਂ ਪਤਾ ਲੱਗਦਾ ਆਪਣਾ ਗੀਜ਼ਰ ਬਿਲਕੁਲ ਸਹੀ ਹੈ। ਇਹ ਪਾਈਪ ਦੇ ਵਿੱਚ ਹੀ ਜਿਹੜਾ ਆਪਣਾ ਸੋਰਾ ਲੱਗਿਆ ਹੁੰਦਾ, ਹੁਣ ਜੋ ਖੋਲ੍ਹਿਆ ਸੋਰਾ ਮੂਹਰੋਂ ਲਹਿ ਗਿਆ। ਅਤੇ ਇਹ ਪਾਈਪ ਵੀ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਇਹ ਪਾਈਪ ਡੈਮੇਜ ਹੈ। ਜੇ ਪਾਈਪ ਇਹ ਵੀ ਸਾਫ਼ ਹੋ ਕੇ ਪੈ ਜਾਂਦੀ ਜੇ ਪੇਚਕਸ ਦੇ ਮੂੰਹ ਨਾਲ ਆਪਾਂ ਇਹਨੂੰ ਸਾਫ਼ ਕਰਨਾ, ਕਿਉਂਕਿ ਪੇਚਕਸ ਦਾ ਮੂੰਹ ਪੂਰਾ ਪੂਰਾ ਇਹਦੇ ਵਿੱਚ ਪੈ ਜਾਂਦਾ, ਸਾਫ਼ ਹੋ ਜਾਂਦੀ। ਪਰ ਇਹ ਪਾਈਪ ਡੈਮੇਜ, ਆਪਾਂ ਪਾਈਪ ਨਵੀਂ ਲਾਵਾਂਗੇ। ਤੁਹਾਨੂੰ ਇਹ ਪਾਈਪ ਵੀ ਖੋਲ੍ਹ ਕੇ ਦਿਖਾਉਣੇ ਆ। ਅਤੇ ਹੁਣ ਆਪਾਂ ਪਾਣੀ ਪੂਰਾ ਆ ਰਿਹਾ, ਮੈਂ ਚੈੱਕ ਕਰ ਲਿਆ। ਅਤੇ ਹੁਣ ਆਪਾਂ ਇਹਨੂੰ ਖੋਲ੍ਹਾਂਗੇ ਪਾਈਪ ਨੂੰ ਅਤੇ ਇਹਦੀ ਥਾਂ 'ਤੇ ਨਵੀਂ ਪਾਈਪ ਲਾਵਾਂਗੇ। ਅਤੇ ਸਾਡੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤੁਹਾਨੂੰ ਗੀਜ਼ਰ ਦੀ ਫੁੱਲ ਵੀਡੀਓ ਵੀ ਪਾਵਾਂਗੇ ਕਿਵੇਂ ਸਰਵਿਸ ਕਰਨੀ ਹੈ, ਜਿਹਦੇ ਨਾਲ ਤੁਹਾਡੇ ਗੀਜ਼ਰ ਦਾ ਪਾਣੀ ਬਿਲਕੁਲ ਵੱਧ ਜੂਗਾ। ਆਹ ਤੁਹਾਨੂੰ ਦਿਖਾ ਦਿਖਾਉਣੇ ਆਪਾਂ। ਪਾਣੀ ਬਹੁਤ ਆ ਰਿਹਾ ਗੀਜ਼ਰ 'ਚ, ਪਾਣੀ ਗਰਮ ਸੀ ਇਸ ਲਈ ਮੈਂ ਕਿਹਾ ਪਾਣੀ ਨਿਕਲ ਜਾਣ ਦੇ। ਠੰਡਾ ਪਾਣੀ ਆਉਂਦਾ ਹੁੰਦਾ, ਆਪਾਂ ਪਾਈਪ ਨੂੰ ਲਾਉਣਾ ਸੌਖਾ ਸੀ। ਇਹਨੂੰ ਆਪਾਂ ਹੁਣ ਮੋੜ ਕੇ ਇਹਦੇ ਉੱਤੇ ਮੈਂ ਰਬੜ ਚੜ੍ਹਾ ਦੂੰਗਾ ਅਤੇ ਆਪਾਂ ਪਾਣੀ ਠੰਡਾ ਹੋਣ ਲੱਗ ਗਿਆ। ਹੁਣ ਆਪਾਂ ਇਹਦੇ ਖੋਲ੍ਹ ਕੇ ਨਵੀਂ ਪਾਈਪ ਲਾਵਾਂਗੇ, ਕਿਉਂਕਿ ਤਾਂਹ ਵਾਲੀ ਮੰਜ਼ਿਲ 'ਤੇ ਵਾਲ ਲੱਗਿਆ ਸੀ, ਬੰਦ ਕਰਨਾ ਔਖਾ ਸੀ। ਆਹ ਦੇਖੋ ਜੀ, ਆਪਾਂ ਨਵੀਂ ਪਾਈਪ ਕੱਸਤੀ।
ਅਤੇ ਹੁਣ ਆਪਣਾ ਬਿਲਕੁਲ ਪਾਣੀ ਪੂਰਾ ਆਉਂਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਪਾਈਪ ਥੋੜ੍ਹੀ ਢਿੱਲੀ ਸੀ। ਆਹ ਟੂਟੀ ਤੁਸੀਂ ਵੇਖ ਸਕਦੇ ਹੋ, ਪਾਣੀ ਆ ਰਿਹਾ, ਪੂਰਾ ਫੁੱਲ ਪਾਣੀ ਆ ਰਿਹਾ। ਕੋਈ ਆਪਾਂ ਖੋਲ੍ਹ ਕੇ ਸਰਵਿਸ ਨਹੀਂ ਕਰੀ। ਪਾਈਪ ਦਿਖਾਉਣੇ ਤੁਹਾਨੂੰ। ਆਹ ਪਾਈਪ ਦੇ ਮੂੰਹ ਦੇ ਵਿੱਚ ਤੁਸੀਂ ਸ ਸੋਰਾ ਦੇਖ ਸਕਦੇ ਹੋ, ਕਿੰਨਾ ਸੋਰਾ। ਇਹ ਪਾਈਪ ਇੱਥੇ ਤਿੜਕੀ ਹੋਈ ਸੀ, ਇਸ ਲਈ ਮੈਂ ਪਾਈਪ ਬਦਲਤੀ, ਨਹੀਂ ਤਾਂ ਪੇਚਕਸ ਦੇ ਮੂੰਹ ਨਾਲ ਸੋਰਾ ਬਿਲਕੁਲ ਸਾਫ਼ ਹੋ ਜਾਂਦਾ। ਅਤੇ ਲਓ ਜੀ, ਆਪਾਂ ਬਿਨਾਂ ਖੋਲ੍ਹੇ ਤੋਂ ਗੀਜ਼ਰ ਆਪਣਾ ਪਾਣੀ ਪੂਰਾ ਆਉਣ ਲੱਗ ਗਿਆ। ਅਤੇ ਜੇਕਰ ਫਿਰ ਵੀ ਪਾਣੀ ਪੂਰਾ ਨਾ ਆਵੇ, ਫਿਰ ਆਪਾਂ ਨੂੰ ਖੋਲ੍ਹ ਕੇ ਵਿੱਚੋਂ ਪੂਰੀ ਸਰਵਿਸ, ਉਹਦੀ ਵੀ ਆਪਾਂ ਵੀਡੀਓ ਪਾਵਾਂਗੇ।